ਪੰਜਾਬ ਸਰਕਾਰ ਦੇ ਵੱਲੋਂ ਅੱਜ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਕਈ ਫੈਸਲਿਆਂ ਦੇ ਉੱਤੇ ਅੱਜ ਪੱਕੀ ਮੋਹਰ ਲੱਗੀ ਹੈ ਤੇ ਦੱਸ ਦਈਏ ਕਿ ਉੱਥੇ ਹੀ ਜਨਮ ਅਤੇ ਮੌਤ ਦੀ ਰਜ਼ਿਸਟ੍ਰੇਸ਼ਨ ਨੂੰ ਲੈ ਕੇ ਬਦਲਾਅ ਕੀਤਾ ਗਿਆ ਹੈ, ਨਵੀਂ ਪਾਲਿਸੀ ਨੂੰ ਮਨਜ਼ੂਰੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਵਾਟਰ ਸੋਧ ਐਕਟ ਦੇ ਵਿੱਚ ਵੀ ਜਿਹੜਾ ਕਿ ਬਦਲਾਅ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਕਈ ਵੱਡੇ ਫੈਸਲੇ ਇਸ ਮੀਟਿੰਗ ਦੇ ਵਿੱਚ ਲਏ ਨੇ। ਤੇ ਉੱਥੇ ਹੀ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅੱਜ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਕਈ ਫੈਸਲਿਆਂ ਦੇ ਉੱਤੇ ਪੱਕੀ ਮੋਹਰ ਲੱਗੀ ਹੈ ਤੇ ਜੋ ਜੋ ਬਦਲਾਅ ਕੀਤਾ ਗਿਆ ਉਸ ਨੂੰ ਲੈ ਕੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਹਰਪਾਲ ਚੀਮਾ ਦਾ ਕੀ ਕਹਿਣਾ।
ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 2000 204 2004, ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਵਿਦਇਨ 1 ਈਅਰ ਨਹੀਂ ਕਰਾਉਂਦਾ ਸੀਗਾ, ਤਾਂ ਉਹਨੂੰ ਮੈਜਿਸਟ੍ਰੇਟ ਸਾਹਿਬ ਕੋਲ ਜਾ ਕੇ, ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ, ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗਾ ਮੈਂ ਕਿਉਂ ਨਹੀਂ ਇੱਕ ਸਾਲ ਦੇ ਅੰਦਰ ਕਰਵਾਇਆ, ਇਹਦਾ ਜਨਮ ਕਿੱਥੇ ਹੋਇਆ ਸੀ। ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ। ਹੁਣ ਇਹਨੂੰ ਸੋਧ ਕੀਤਾ ਗਿਆ, ਸਾਰੀਆਂ ਪਾਵਰਾਂ ਜਿਹੜੀਆਂ ਨੇਗੀਆਂ ਉਹ ਆਨਰੇਬਲ ਡੀਐਮ ਸਾਹਿਬ ਨੂੰ ਦਿੱਤੀਆਂ, ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਨੇਗੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰ ਕਰਵਾ ਸਕਦਾ ਗਾ। ਇਸ ਤੋਂ ਬਿਨਾਂ ਇਸੇ ਐਕਟ ਦੇ ਅੰਦਰ ਇੱਕ ਹੋਰ ਸੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਆ ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ 'ਚ ਲਿਖਣਾ ਪਊਗਾ, ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਿਰੋਸਿਸ ਨਾਲ ਹੋਈ ਆ, ਹਾਰਟ ਅਟੈਕ ਨਾਲ ਹੋਈ ਆ, ਬ੍ਰੇਨ ਅਟੈਕ ਨਾਲ ਹੋਈ ਆ, ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ, ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸੈਟ ਕਰਨਾ ਪਊਗਾ, ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ, ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕੱਲ੍ਹ ਨੂੰ ਲੀਗਲ ਪ੍ਰੋਬਲਮ ਆਉਂਦੀਆਂ ਸੀਗੀਆਂ। ਜੇ ਮੈਂ ਕਹਿ ਲਵਾਂ, ਮੈਂ ਵਕੀਲ ਹਾਂ ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈ ਆ, ਉਹ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਔਰ ਪਤਾ ਹੁਣ ਲੱਗ ਜਾ ਕਰੂਗਾ, ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕੋਮੇ 'ਚ 3 ਮਹੀਨੇ ਦਾ ਪਿਆ ਸੀਗਾ। ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ, ਉਹ ਮਰੇ ਪਏ ਵਿਅਕਤੀ ਦੇ 10 ਅੰਗੂਠਾ ਲਵਾ ਕੇ ਕੰਮ ਚਲਾ ਲੈਂਦੇ ਸੀਗੇ। ਸੋ ਉਹ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ। ਇਸ ਤੋਂ ਬਿਨਾਂ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸੀ, ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਅ ਕੀਤਾ ਗਿਆ। ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਂਦੀ ਸੀਗੀ, ਹੁਣ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਅਸੀਂ ਦਿੱਤੀ ਆ, ਕਿਉਂਕਿ ਧਰਮਾਰਥ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ। ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਲਈ ਇੱਕ ਸਮਿਤੀ ਦਾ ਗਠਨ ਕਰਨਗੇ। ਇਹਦੇ ਲਈ ਇੱਕ ਸਮਿਤੀ ਦਾ ਗਠਨ ਕਰਨਗੇ ਜਿਹੜਾ ਕੰਮਕਾਰ ਦੇਖੂ ਕਿਹੜੇ ਕਿਹੜੇ ਜਗ੍ਹਾ ਤੇ ਜਾਣਾ ਗਾ, ਕਿਹੜੇ ਕਿਹੜੇ ਧਾਰਮਿਕ ਜਗ੍ਹਾ ਜਿਹੜੀਆਂ ਨੇ ਉਹ ਆਇਡੈਂਟੀਫਾਈ ਕਰਨੀਆਂ ਨੇ। ਉਹਦਾ ਕੰਮਕਾਰ ਵਿਸਥਾਰ ਸਹਿਤ ਦੁਬਾਰਾ ਜਿਹੜੀ ਇਹਦੇ ਤੇ ਸੀਐਮ ਸਾਹਿਬ ਆਰਡਰ ਜਾਰੀ ਕਰਨਗੇ ਕਿ ਕੀ ਕੀ ਹੋਊ।